ਪੰਜਾਬ ਦੇ ਲੁਧਿਆਣਾ ਦੇ ਵਿੱਚ ਦੇਰ ਰਾਤ ਪਿੰਡ ਘੁਵੱਦੀ ਦੇ ਵਿੱਚ ਇੱਕ ਸ਼ਖਸ ਦੀ ਮ੍ਰਿਤਕ ਦੇਹ ਰੱਖ ਕੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਟਰੈਵਲ ਏਜੰਟ ਦੇ ਘਰ ਦੇ ਬਾਹਰ ਜੰਮ ਕੇ ਹੰਗਾਮਾ ਕੀਤਾ ਗਿਆ। ਇੰਨਾ ਹੀ ਨਹੀਂ, ਉੱਥੇ ਹੰਗਾਮਾ ਕਰ ਰਹੀਆਂ ਔਰਤਾਂ ਨੇ ਟਰੈਵਲ ਏਜੰਟ ਨੂੰ ਜੰਮ ਕੇ ਗਾਲੀਆਂ ਵੀ ਕੱਢੀਆਂ, ਪਰ ਗਨੀਮਤ ਰਹੀ ਕਿ ਟਰੈਵਲ ਏਜੰਟ ਪਹਿਲਾਂ ਹੀ ਘਰ ਨੂੰ ਤਾਲਾ ਲਾ ਕੇ ਕਿਤੇ ਗਿਆ ਹੋਇਆ ਸੀ, ਨਹੀਂ ਤਾਂ ਇਹ ਮਾਮਲਾ ਹੋਰ ਵੀ ਵਿਗੜ ਸਕਦਾ ਸੀ। ਆਰੋਪ ਹੈ ਕਿ ਏਜੰਟ ਨੇ ਮ੍ਰਿਤਕ ਦੀ ਬੇਟੀ ਅਤੇ ਜਵਾਈ ਨੂੰ ਆਸਟ੍ਰੇਲੀਆ ਦਾ ਜਾਅਲੀ ਵੀਜ਼ਾ ਲਗਵਾ ਦਿੱਤਾ, ਜਿਸ ਤੋਂ ਬਾਅਦ ਕਰਜ਼ੇ ਦੇ ਥੱਲੇ ਦੱਬੇ ਪਿਤਾ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਅਤੇ ਉਸ ਦੀ ਹਾਰਟ ਅਟੈਕ ਦੇ ਕਾਰਨ ਮੌਤ ਹੋ ਗਈ। ਇਹ ਵੀ ਦੱਸਿਆ ਜਾ ਰਿਹਾ ਕਿ ਏਜੰਟ ਖੁਦ ਨੂੰ ਆਪਣੇ ਆਪ ਨੂੰ ਕਾਂਗਰਸ ਦਾ ਉਪ ਪ੍ਰਧਾਨ ਦੱਸ ਰਿਹਾ ਹੈ। ਜਾਣਕਾਰੀ ਦੇ ਅਨੁਸਾਰ 4 ਮਹੀਨੇ ਪਹਿਲਾਂ ਟਰੈਵਲ ਏਜੰਟ ਨੇ ਲੁਧਿਆਣਾ ਦੀ ਇੱਕ ਮਹਿਲਾ ਅਤੇ ਉਸਦੇ ਪਤੀ ਨੂੰ ਆਸਟ੍ਰੇਲੀਆ ਦਾ ਵੀਜ਼ਾ ਲਗਵਾ ਕੇ ਦਿੱਤਾ ਸੀ, ਪਰ ਵੀਜ਼ਾ ਜਾਅਲੀ ਹੋਣ ਦੇ ਕਾਰਨ ਉਹ ਵਿਦੇਸ਼ ਨਹੀਂ ਪਹੁੰਚ ਸਕੇ ਅਤੇ ਪੀੜਤ ਪਰਿਵਾਰ ਦੇ ਮੁਤਾਬਕ ਏਜੰਟ ਨੇ ਉਹਨਾਂ ਤੋਂ 15 ਲੱਖ ਰੁਪਏ ਲਏ ਸਨ ਅਤੇ ਵਿਆਜ ਨਾ ਦੇਣ ਦੇ ਕਰਕੇ ਪਰਿਵਾਰ ਦਾ ਮੁਖੀਆ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਅਤੇ ਉਸ ਦੀ ਹਾਰਟ ਅਟੈਕ ਦੇ ਕਾਰਨ ਮੌਤ ਹੋ ਗਈ।
ਹੋਇਆ ਸਾਡੇ ਏਜੰਟ ਨੇ ਸਾਡੇ ਨਾਲ ਧੋਖਾ ਕੀਤਾ, 20 ਲੱਖ ਰੁਪਈਆ ਲਿਆ ਸਾਡੇ ਕੋਲੋਂ ਬੱਚਿਆਂ ਨੂੰ ਲਵਾਉਣ ਵਾਸਤੇ।
ਕਿੱਥੇ ਕਿੱਥੇ ਜਾਣਾ ਸੀਗਾ?
ਆਸਟ੍ਰੇਲੀਆ।
ਅੱਛਾ ਜੀ, ਕਦੋਂ ਦੀ ਗੱਲ ਹੈ ਜੀ ਇਹ?
ਇਹ ਹੋ ਗਿਆ 4-5 ਮਹੀਨੇ ਹੋ ਗਏ। ਮੇਰੇ ਕੋਲ ਸਾਰੇ ਪ੍ਰੂਫ ਪਏ ਨੇ, ਇਹਦੇ ਰਿਕਾਰਡਿੰਗਾਂ ਪਈਆਂ, ਹਰ ਚੀਜ਼ ਪਈ ਹੈ ਮੇਰੇ ਕੋਲ।
ਕਿੱਥੇ ਦੀ ਘਟਨਾ ਵਾ?
ਇਹ ਲੁਧਿਆਣਾ ਸਮਰਾਲਾ ਤੋਂ ਤਾਜਪੁਰ ਰੋਡ 32 ਸੈਕਟਰ
ਲੁਧਿਆਣੇ ਦੀ।
ਜੀ। ਹੁਣ
3965 ਨੰਬਰ ਮੇਰਾ।
ਕੁੜੀ ਸਮਾਣੇ ਦੀ ਏ, ਕੁੜੀ ਸਮਾਣੇ ਦੀ।
ਹੁਣ ਤੁਸੀਂ ਅੱਜ ਕਿਹੜੀ ਜਗ੍ਹਾ ਤੇ ਆਏ ਹੋ?
ਅੱਜ ਅਸੀਂ ਲੁਧਿਆਣੇ ਤੋਂ ਆਏ ਹਾਂ।
ਅਸੀਂ ਬੰਦੇ ਦਾ ਟੈਨਸ਼ਨ ਪਾ
ਮੇਰਾ ਆਦਮੀ ਟੈਨਸ਼ਨ ਨਾਲ ਪੂਰਾ, ਸਾਡੇ ਕੋਲ ਪੈਸੇ ਨਹੀਂ ਸੀ ਇਲਾਜ ਕਰਾਉਣ ਵਾਸਤੇ। ਮੇਰਾ ਆਦਮੀ ਕਹਿੰਦਾ ਮੈਂ ਨਹੀਂ ਜਾਣਾ, ਮੈਂ ਵਿਆਜਾਂ ਭਰਨੀਆਂ, ਮੈਂ ਆਪਣਾ ਇਲਾਜ ਨਹੀਂ ਕਰਾਉਣਾ।
ਪੈਸੇ ਤੇ ਖਾ ਗਿਆ, ਮਕਾਨ ਗਹਿਣੇ ਤੇ।
ਮੈਂ ਮਕਾਨ ਵੀ ਰੱਖਿਆ ਹੋਇਆ ਗਹਿਣੇ, ਉਹ ਵੀ ਮੈਂ 21,000 ਰੁਪਏ ਵਿਆਜ ਦਿੰਦੀ ਹਾਂ, 5,000 ਮੈਂ ਇੱਕ ਦਿੰਦੀ ਹਾਂ। ਨਿੱਕਾ ਜਿਹਾ ਮੇਰਾ 14 ਸਾਲ ਦਾ ਮੇਰਾ ਮੁੰਡਾ ਕਰਿਆ।
ਅਸੀਂ ਹਫ਼ਤੇ ਬਾਅਦ ਆਉਂਦੇ ਹਾਂ।
ਕਿੱਦਾਂ ਡੈਥ ਕਿੱਦਾਂ ਹੋ ਗਈ ਤੁਹਾਡੇ ਹਸਬੰਡ ਦੀ?
ਇਹਦੀ ਟੈਨਸ਼ਨ ਪਾ ਕੇ 20 ਲੱਖ ਦੀ।
ਟੈਨਸ਼ਨ ਪਾ ਕੇ, ਸਟ੍ਰੈਸ ਪਾ ਕੇ, ਕਿੱਥੋਂ ਵਿਆਜਾਂ ਵਾਲੇ ਬੋਲਦੇ ਆ ਕੇ।
ਹਾਂ ਹੂੰ
ਅਸੀਂ ਕਿਹਾ ਸੀ ਚੱਲ ਸਾਡਾ ਬੱਚਾ ਸੈੱਟ ਹੋ ਜਾਏਗਾ, ਸਾਡੀ ਮਾੜੀ ਮੋਟੀ ਹੈਲਪ ਕਰੇਗਾ, ਪਿਓ ਬਿਮਾਰ ਹੈ, ਚਲੋ ਕੁਝ ਦੇਖੇਗਾ।
ਹੂੰ ਹੂੰ ਜਦੋਂ ਏਅਰਪੋਰਟ ਤੇ ਤੁਹਾਡੇ ਬੱਚੇ ਪਹੁੰਚੇ, ਉੱਥੇ ਹੋਇਆ ਕੀ?
ਉੱਥੇ ਬੰਦੇ ਬੱਚੇ ਅੰਦਰ ਸਾਡੇ ਫੜੇ ਗਏ।
ਉੱਥੇ ਬਸ ਕਹਿੰਦੇ ਨਕਲੀ ਵੀਜ਼ਾ, ਇਹ ਅੰਦਰ ਗਏ, ਕਹਿੰਦੇ ਵੀਜ਼ਾ ਨਕਲੀ ਹੈ, ਬਾਹਰ ਕੱਢ ਦਿੱਤਾ ਬੱਚਿਆਂ ਨੂੰ।
ਤੁਸੀਂ ਚੁੱਪ ਰਹੋ। ਹਾਂ, ਅੱਛਾ ਜੀ, ਅੱਛਾ
ਅਸੀਂ ਇਹਨਾਂ ਨੂੰ ਫੋਨ ਕੀਤਾ, ਕਿਹਾ ਫੋਨ ਕੀਤਾ ਇਹਨੂੰ,
ਹਾਂਜੀ, ਅਸੀਂ ਇਹਨੂੰ ਫੋਨ ਕੀਤਾ, ਇਹ ਮੁੜ ਕੇ
ਜੀ, ਹਾਂ,
ਕਹਿੰਦਾ ਟਿਕਟ ਲੈ ਕੇ ਬਾਹਰ ਆ ਜਾਓ,
ਇਹ ਫੋਨ ਕਰੇ, ਕਹਿੰਦੇ ਟਿਕਟ ਲੈ ਕੇ ਬਾਹਰ ਆ ਜਾਓ, ਕੋਈ ਗੱਲ ਨਾ ਕਰਿਓ, ਮੈਂ ਆਪੇ ਸੰਭਾਲ ਲਾਂਗਾ।
ਅੱਛਾ ਜੀ, ਫਿਰ ਉਸ ਤੋਂ ਬਾਅਦ ਕੀ ਹੋਇਆ?
ਤੁਹਾਨੂੰ ਪੈਸੇ ਦੇ ਦਾਂਗਾ।
ਉਸ ਤੋਂ ਬਾਅਦ ਅਸੀਂ ਇਹਦੇ ਘਰ ਆਏ, ਗੇੜੇ ਮਾਰਦੇ ਰਹੇ, ਤੁਹਾਨੂੰ
ਅਸੀਂ ਗੇੜੇ ਮਾਰਦੇ ਰਹੇ।
ਹਾਂ
ਕਹਿੰਦਾ ਪੈਸੇ ਦੇ ਦਾਂਗਾ, ਪੈਸੇ ਦੇ ਦਾਂਗਾ।
ਹਾਂ
ਸਾਡੇ ਕੋਲ ਸਾਰੀਆਂ ਰਿਕਾਰਡਿੰਗਾਂ ਸਾਰੀਆਂ,
ਅੱਜ ਦਿਨ ਕੱਲ੍ਹ ਦੇਣੇ।
ਹਾਂ।
ਐਨੀ ਤਰੀਕ ਦੇ ਦਾਂਗਾ ਅੰਕਲ ਜੀ। ਫਿਰ ਇਹਨੇ ਸਾਨੂੰ ਚੈੱਕ ਦੇ ਕੇ ਸਾਡੇ 2 ਮਹੀਨੇ ਮੂੰਹ ਬੰਦ ਕਰ ਦਿੱਤਾ।
ਕਿੰਨੇ ਦਾ ਚੈੱਕ ਦਿੱਤੇ ਸੀ?
ਚੈੱਕ ਜੋ ਵੀ ਹੈ,
5.5 ਲੱਖ ਦਾ ਇੱਕ ਦਿੱਤਾ, 5
ਜੀ।
ਬਾਕੀ ਕਹਿੰਦਾ ਮੈਂ ਕੈਸ਼ ਦੇ ਦਾਂਗਾ ਤੁਹਾਨੂੰ, ਇਹ
ਲੱਖ
ਹਾਂ ਹਾਂ,
ਚੈੱਕ ਲੈ ਲਓ, ਬਾਕੀ ਮੈਂ ਤੁਹਾਨੂੰ ਕੈਸ਼ ਦੇ ਦਾਂਗਾ ਜੋ ਵੀ ਤੁਸੀਂ ਲਏ ਆ।
ਅੱਛਾ ਜੀ, ਹਾਂ ਹਾਂ,
ਉਸ ਤੋਂ ਬਾਅਦ ਚੈੱਕ ਅਸੀਂ ਲਾਏ, ਬਾਉਂਸ ਹੋ ਗਏ, ਸਾਨੂੰ ਉਹ ਵੀ ਜੁਰਮਾਨਾ ਪਿਆ।
2500 ਰੁਪਇਆ।
ਅਸੀਂ ਕਿਹਾ ਚੱਲ ਕੋਈ, ਅਸੀਂ ਇਹਨੂੰ ਕਿਹਾ ਤੇਰਾ ਚੈੱਕ ਬਾਉਂਸ ਹੋ ਗਿਆ ਵੀ ਦੱਸ ਹੁਣ ਅਸੀਂ ਕੀ ਕਰੀਏ।
ਅੱਛਾ ਜੀ, ਹਾਂ
ਕਹਿੰਦਾ ਅੰਕਲ ਜੀ ਤੁਹਾਡਾ ਇੱਕ ਇੱਕ ਪਾਈ ਪਾਈ ਦਿਆਂਗਾ।
ਹਾਂ,
ਅਸੀਂ ਫੇਰ ਫੋਨ ਕੀਤੇ, ਹੁਣ ਹਫਤੇ ਤੋਂ ਫੋਨ ਨਹੀਂ ਸੀ ਚੁੱਕਦਾ ਪਿਆ ਇਹ ਬੰਦਾ।
ਜਿਹਦਾ ਇਹਨਾਂ ਵੀਜ਼ਾ
ਅੱਛਾ ਜੀ,
ਫਿਰ
ਲਾਇਆ ਸੀ, ਕੀ ਨਾਮ ਆ ਉਹਨਾਂ ਦਾ?
ਦਲਵੀਰ ਸਿੰਘ,
ਨਹੀਂ, ਆਪਣੇ ਬੱਚਿਆਂ ਦਾ ਕੀ ਨਾਮ ਜਿਹਨਾਂ ਦਾ?
ਆਪਣੇ ਬੱਚਿਆਂ ਦਾ ਨਾਂ ਸਿਮਰਨ ਔਰ ਪੰਕਜ।
ਸਿਮਰਨ।
ਅੱਛਾ ਜੀ, ਤੇ ਇਹ ਤੁਹਾਨੂੰ ਟੱਕਰਿਆ ਕਿੱਦਾਂ ਇਹ ਏਜੰਟ?
ਇਹ ਬਸ ਏਦਾਂ ਹੀ ਜਾਂਦਾ ਸੀ ਸਾਨੂੰ,
ਇਹ ਜਾਣਦਾ ਸੀ, ਮਾੜਾ ਮੋਟਾ ਜਾਣਦਾ ਸੀ।
ਅੱਛਾ ਜੀ, ਤੇ
ਪਿਆਰ ਸੀ ਇਹਦਾ ਸਾਡੇ ਨਾਲ।
ਸਰਪੰਚ ਨੇ ਕਿਹਾ ਤੁਸੀਂ ਕਾਰਵਾਈ ਕਰੋ, ਅਸੀਂ ਤੁਹਾਡੇ ਨਾਲ ਆ।
ਸਰਪੰਚ ਨੇ ਕਿਹਾ ਤੁਸੀਂ ਕਾਰਵਾਈ ਕਰੋ, ਮੈਂ ਤੁਹਾਡੇ ਨਾਲ ਹੈਗਾ ਵਾਂ, ਮੈਂ ਖੜਾ ਵਾਂ।
ਹਾਂ, ਕਿ ਇਹ ਕਿਹੜੇ ਪਿੰਡ ਚ ਆਏ ਹੋ ਤੁਸੀਂ?
ਇਹ ਨਹੀਂ, ਕਵੱਦੀ ਪਿੰਡ ਵਿੱਚ।
ਅਸੀਂ ਲੁਧਿਆਣੇ ਤੋਂ। ਇਹ ਇੱਕ ਵੱਡੀ
ਅੱਛਾ ਜੀ, ਤੇ
ਮੈਂ ਤਾਂ ਪਹਿਲੀ ਵਾਰੀ ਆਈ ਹਾਂ, ਮੈਨੂੰ ਤਾਂ ਕਦੀ ਲੈ ਕੇ ਹੀ ਨਹੀਂ ਆਏ। ਮੈਂ ਅੱਜ ਪਹਿਲੀ ਵਾਰੀ ਆਈ ਹਾਂ, ਵੀ ਆਪਣੇ ਆਦਮੀ ਦੀ ਲਾਸ਼ ਲੈ ਕੇ ਆਈ ਹਾਂ ਮੈਂ, ਦੱਸੋ।
ਤੁਸੀਂ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ? ਪੁਲਿਸ ਨਹੀਂ ਬੁਲਾਈ?
ਪੁਲਿਸ ਪਹਿਲਾਂ ਸਾਨੂੰ ਕਹਿੰਦਾ ਰਿਹਾ
ਨਹੀਂ,
ਕੰਪਲੇਂਟ ਕੀਤੀ ਹੈ?
ਨਾ, ਦੇ ਦਾਂਗੇ, ਦੇ ਦਾਂਗੇ ਤੁਹਾਨੂੰ, ਕਾਰਵਾਈ ਨਾ ਕਰੋ।
ਪੁਲਿਸ ਨਹੀਂ ਬੁਲਾਈ, ਬਸ ਸਾਨੂੰ ਅਸੀਂ ਇਹਦੀ ਜ਼ਬਾਨ ਤੇਰੇ ਪੈਸੇ ਦੇ ਦਾਂਗਾ ਅੰਕਲ ਜੀ। ਮੈਂ ਹੁਣ ਵੀ ਕਹਿੰਦਾ ਮੈਂ 5 ਤਰੀਕ ਤੁਹਾਨੂੰ ਪੈਸੇ ਦੇ ਦਾਂਗਾ, ਤੁਸੀਂ ਟੈਨਸ਼ਨ ਨਾ ਲਵੋ,
ਅੱਜ ਦੀ ਰਿਪੋਰਟ ਸੁਣ ਲਓ, ਤੁਸੀਂ ਰਿਪੋਰਟ ਸੁਣ ਲਓ।
ਟੈਨਸ਼ਨ ਨਾ ਲਵੋ। ਹੁਣ ਫੋਨ ਨਹੀਂ ਚੁੱਕਦਾ।
ਕਿੰਨੇ ਟਾਈਮ ਤੋਂ ਇਹ ਨਹੀਂ ਗੱਲ ਕਰ ਰਿਹਾ, ਫੋਨ ਨਹੀਂ ਚੱਕ ਰਿਹਾ?
ਮੈਸੇਜ ਭੇਜਿਆ, ਮੈਂ ਕਹਿੰਦਾ ਅੰਕਲ ਜੀ ਬਾਹਰ ਗਿਆ ਆ, ਬੰਦਾ ਮੇਰੇ ਨਾਲ ਹੈ। ਮੈਂ ਉਹਨੂੰ ਕਿਹਾ ਤੂੰ ਲੱਖ ਲੱਖ 2-2 ਲੱਖ ਕਰਕੇ ਦੇ ਦੇ। ਉਸ ਤੋਂ ਬਾਅਦ ਇਹਨੇ ਸਾਡਾ ਫੋਨ ਨਹੀਂ ਚੁੱਕਿਆ।
ਇਹ ਮੰਨ ਗਿਆ ਕਿ ਜਾਲੀ ਵੀਜ਼ੇ ਦਿੱਤੇ ਸੀ?
ਮੰਨ ਗਿਆ ਇਹਨੇ ਜਾਲੀ ਵੀਜ਼ੇ ਦਿੱਤੇ ਆ।
ਕਿਉਂ ਦਿੱਤੇ, ਪੁੱਛਿਆ ਨਹੀਂ?
ਇਹਦੇ ਮਨ 'ਚ ਬੇਈਮਾਨੀ ਸੀ, ਬਹੁਤ ਬੇਈਮਾਨੀ ਸੀ ਵੀ ਸਾਨੂੰ ਗਰੀਬਾਂ ਨੂੰ ਲੁੱਟਣਾ ਸੀ।
ਅੱਛਾ ਜੀ।
ਤੂੰ ਉਦੋਂ ਹੀ ਕਹਿ ਦਿੰਦਾ ਜਦੋਂ ਅਸੀਂ ਲੱਖ ਰੁਪਇਆ ਦਿੱਤਾ ਸੀ।
ਕਿੰਨਾ ਟਾਈਮ ਹੋਇਆ ਸੀ ਏਅਰਪੋਰਟ ਤੋਂ ਉਰੇ ਆਇਆਂ ਨੂੰ ਹਲੇ ਬੱਚਿਆਂ ਨੂੰ ਕਿੰਨੇ ਦਿਨ ਹੋਏ ਸੀ?
ਹੋ ਗਏ 3-4 ਮਹੀਨੇ ਹੋ ਗਏ ਆ। ਇਹਨੇ ਫਿਰ ਚੈੱਕ ਦਿੱਤਾ। ਅਸੀਂ ਮੇਰਾ ਆਦਮੀ ਵਿਚਾਰਾ 500 ਰੁਪਏ ਦਾ ਗੱਡੀ 'ਚ ਤੇਲ ਪਵਾ ਕੇ 500 ਰੁਪਏ ਡਰਾਈਵਰ ਨੂੰ ਦੇ ਕੇ ਇਹਦੇ ਨਾਲ ਆਂਦਾ ਰਿਹਾ। ਮੈਂ ਦੁਕਾਨ ਤੇ ਸਵੇਰੇ 5 ਵਜੇ ਬਹਿੰਦੀ ਰਹੀ, 7 ਵਜੇ ਇਹਨੂੰ ਫੜਦੇ ਸੀ ਆ ਕੇ।
ਹੂੰ। ਤੁਹਾਡੇ ਫਿਰ ਬੱਚਿਆਂ ਤੇ ਕੋਈ ਕਾਰਵਾਈ ਵੀ ਕੀਤੀ ਇਮੀਗ੍ਰੇਸ਼ਨ ਨੇ?
ਨਹੀਂ, ਅੱਜ ਕੋਈ
ਹੋਇਆ ਕੁਛ?
ਹੋਈ ਹੈ, ਹੋਈ ਹੈ, ਸਾਰੀ ਹੋਈ ਹੈ।
ਹੋਈ ਹੈ ਕਿ ਜਾਲੀ ਵੀਜ਼ੇ ਨੂੰ ਲੈ ਕੇ?
ਹਾਂਜੀ, ਜਾਲੀ ਵੀਜ਼ੇ ਨੂੰ ਲੈ ਕੇ। ਉਹ ਤਾਂ ਇਹ ਕਹਿੰਦੇ ਨਹੀਂ, ਮੈਂ ਆਪਣੇ ਨਾ ਜਵਾਈ ਨੂੰ ਵੀ ਮੈਂ ਕੋਈ ਦਾਗ ਨਹੀਂ ਲਾਣਾ, ਵੀ ਮੈਂ ਨਹੀਂ, ਇਹਨੂੰ 3 ਮਹੀਨੇ ਤੇ ਪਰਚਾ ਪੈ ਜਾਣਾ, ਜੋ ਹੈਗਾ ਆਪਾਂ ਇੱਥੇ ਹੀ ਨਿਬੇੜ ਲੈਂਦੇ ਆ ਬਹਿ ਕੇ।
ਹੂੰ। ਹਾਂ। ਅੱਛਾ ਜੀ।
ਉੱਥੇ ਹੀ ਬਹਿ ਕੇ ਨਿਬੇੜ ਲਿੱਤੀ ਸਾਰੀ।
ਗਲਤੀ ਇਹਦੀ ਤੇ ਬੱਚਿਆਂ ਨੂੰ ਵੀ ਭੁਗਤਣਾ ਪੈ ਰਿਹਾ।
ਹਾਂਜੀ, ਗਲਤ ਸਾਨੂੰ ਭੁਗਤਣਾ ਪਿਆ। ਦੇਖੋ ਮੇਰਾ ਆਦਮੀ ਚਲਾ ਗਿਆ, ਮੇਰੇ ਨਿੱਕਾ ਜਿਹਾ ਮੁੰਡਾ ਮੇਰੇ ਸਿਰ ਤੇ, ਕੋਈ ਨਹੀਂ ਹੈਗਾ ਮੇਰੇ ਸਿਰ ਤੇ, ਦੱਸੋ।
ਹੁਣ ਤੁਸੀਂ ਡੈੱਡ ਬੋਡੀ ਲੈ ਕੇ ਆ ਗਏ ਇੱਥੇ?
ਉਹ ਡੈੱਡ ਬੋਡੀ ਲੈ ਗਏ, ਉਹ ਦੇਖੋ ਐਂਬੂਲੈਂਸ 'ਚ ਪਈ ਹੋਈ ਹੈ।
ਉੱਥੇ ਹੀ ਘਟਨਾ ਸਥਾਨ ਤੇ ਪਹੁੰਚੇ ਡੀਲੋਂ ਤੋਂ SHO Ravinder Kumar ਨੇ ਕਿਹਾ ਕਿ ਉਹਨਾਂ ਦੇ ਵੱਲੋਂ ਪਰਿਵਾਰ ਦੀ ਪੂਰੀ ਗੱਲ ਸੁਣ ਲਈ ਗਈ ਹੈ ਅਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਸਹੀ ਆਊਗਾ, ਜੋ ਵੀ ਅਫਸਰ ਆਊਗਾ, ਉਹਨੂੰ ਜੋ ਬਿਆਨ ਤੁਹਾਡਾ ਬਣਦਾ ਹੋਏਗਾ, ਜਿਹੜਾ ਤੁਹਾਡੇ ਮੈਂਬਰ ਨੇ ਉਹ ਕਾਰਵਾਈ ਕਰਕੇ ਜੋ ਵੀ ਦਿੱਤੀ, ਠੀਕ ਹੈ, ਉਹ ਕਾਰਵਾਈ ਕਰਕੇ ਉਸ ਤੋਂ ਬਾਅਦ ਇਹਦਾ ਜੋ ਪੋਸਟਮਾਰਟਮ ਵਗੈਰਾ ਜੋ ਵੀ ਉਹਨਾਂ ਨੇ ਉਹ ਕਰਾਉਣਗੇ ਕਾਰਵਾਈ।
ਪੋਸਟਮਾਸਟਰ ਕਰਾਉਣ ਜੋਗਾ ਹੈ ਹੀ ਨਹੀਂ ਭਰਾਵਾ।
ਨਹੀਂ ਬੀਬੀ, ਮੈਂ ਜਿਹੜੀ ਗੱਲ ਕਹਿ ਰਿਹਾ, ਜੇ ਤੁਸੀਂ ਕਾਰਵਾਈ ਕਰਾਓਗੇ ਤਾਂ ਉਹ ਫਿਰ ਕਰਾਉਣਾ ਹੀ ਪੈਣਾ।
ਸਾਨੂੰ ਤਾਂ ਕਰਾਉਣਾ ਪੈਣਾ ਜੀ।
ਹਾਂ,
ਜੇ ਤੁਸੀਂ ਪੁਲਿਸ ਕਾਰਵਾਈ ਕਰਾਉਣੀ ਹੈ ਤਾਂ ਉਹ ਫਿਰ ਹੋਣਾ ਹੀ ਆ ਉਹ ਕਾਰਵਾਈ। ਉਹ ਤੋਂ ਕਾਰਵਾਈ ਤੋਂ ਕਿਸੇ ਨੇ ਡਰਾਈ ਨਹੀਂ ਤੁਹਾਨੂੰ ਕਰਨਾ।
ਚਲੋ ਅਸੀਂ ਕਰਾ ਦਾਂਗੇ, ਕੋਈ ਗੱਲ ਨਹੀਂ, ਕਿਹੜਾ ਹੁਣ ਬੰਦਾ ਸਾਡਾ ਵਾਪਸ ਆ ਜਾਣਾ।
ਹਾਂ, ਇਹ ਤੁਸੀਂ ਉੱਥੇ ਨਾ ਮਤਲਬ ਇਹਨਾਂ ਨੂੰ ਜਿੱਥੋਂ ਹਸਪਤਾਲੋਂ ਤੁਸੀਂ ਲੈ ਗਏ, ਉੱਥੇ ਇਹਨਾਂ ਨੂੰ ਉੱਥੇ ਹੀ ਰੱਖੋ। ਉਹਨਾਂ ਨੂੰ ਕਹੋ ਜੀ ਇੱਥੋਂ ਸਾਡਾ ਰੁਕਾ ਭੇਜੋ ਸੰਬੰਧਿਤ ਥਾਣੇ ਨੂੰ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।